ਸਿੰਘ ਆਇਆ, ਮਾਤਾ ਜੀ ਅੱਜ ਫੇਰ ਬੜਾ ਕੁਝ ਹੋਇਆ। ਮਾਤਾ ਜੀ ਕਹਿੰਦੇ ਕੀ ਹੋਇਆ ਪੁੱਤਰੋ? ਐਦਾਂ ਝੱਗਾ ਲਾਹ ਕੇ, ਚੋਲਾ ਲਾਹ ਕੇ ਵਿਖਾਉਂਦਾ। ਮਾਤਾ ਜੀ ਅੱਜ ਉਹਨਾਂ ਨੇ ਛਿੱਟੀਆਂ ਵੀ ਮਾਰੀਆਂ ਸਾਡੇ। ਹਾਏ ਹਾਏ, ਜਿਹੜੀ ਮਾਂ ਨੇ, ਦਾਦੀ ਨੇ ਪਾਲੇ, ਦਾਦੀ ਨੇ ਪਾਲੇ। ਫਤਿਹ ਸਿੰਘ ਦੀ ਮਾਂ ਦੁੱਧ ਚੁੰਘਦਾ ਸੀ ਜਦੋਂ ਚੜ੍ਹਾਈ ਕਰ ਗਏ ਜੀਤਾਂ। ਜੋਰਾਵਰ ਤੇ ਫਤਿਹ ਸਿੰਘ ਦੀ ਮਾਂ ਜੀਤਾਂ ਬਹੁਤ ਛੋਟੀ ਉਮਰ ਦੇ ਵਿੱਚ ਫਤਿਹ ਸਿੰਘ ਨੂੰ ਛੱਡ ਕੇ ਚਲੇ ਗਏ ਸੀ, ਦੁੱਧ ਚੁੰਘਦਾ। ਤੇ ਪਾਲਿਆ ਦਾਦੀ ਨੇ। ਮਾਵਾਂ ਮਰ ਜਾਣ, ਦਾਦੀਆਂ ਪਾਲਦੀਆਂ ਐ, ਦਾਦੀਆਂ ਸਾਂਭਦੀਆਂ ਐ। ਦਾਦੀ ਨੇ ਪਾਲਿਆ। ਤੇ ਅੱਜ ਉਹ ਬੱਚਿਆਂ ਨੇ ਜਦੋਂ ਵੇਖਿਆ ਨਾ ਵੀ ਉਹ ਚੋਲਾ ਲਾਹ ਕੇ ਵਿਖਾਉਂਦਾ, ਕਹਿੰਦਾ ਮਾਤਾ ਜੀ ਛਿੱਟੀਆਂ ਵੀ ਮਾਰੀਆਂ ਸਾਡੇ, ਅਸੀਂ ਡੋਲੇ ਥੋੜ੍ਹਾ। ਮਾਤਾ ਜੀ ਅਸੀਂ ਪਰਵਾਹ ਨਹੀਂ ਕੀਤੀ। ਇਹ ਅੱਜ ਦੀ ਸ਼ਾਮ ਜਿਹੜੀ ਆ ਅੱਜ ਦੀ ਹੈ, ਇਹ ਅੱਜ ਦੀ ਰਾਤ। ਮੈਂ ਖੜ੍ਹਾ ਸੀ ਉੱਥੇ ਗੇਟ ਦੇ ਅੱਗੇ, ਮੇਰੀ ਗੱਡੀ ਫਾਟਕਾਂ ਤੇ ਖੜ੍ਹੀ ਸੀ। ਮੈਂ ਉਦੋਂ ਸਰਬਜੀਤ ਹੋਣਾਂ ਨੂੰ ਇੱਧਰ, ਮੈਂ ਕਿਹਾ ਇੱਥੇ ਕਿੱਦਾਂ ਦਾ ਸਮਾਂ ਸੀ ਅੱਜ ਵਾਲਾ ਦਿਨ, ਜੇ ਫੀਲ ਕਰੀਏ, ਅਹਿਸਾਸ ਕਰੀਏ। ਤੇ ਮਾਤਾ ਜੀ ਫਿਰ ਬੜਾ ਕੁਝ ਹੋਇਆ ਤੇ ਉਹਨਾਂ ਫਿਰ ਫਤਵਾ ਸੁਣਾਇਆ। ਅੱਜ ਇੱਕ ਕਾਜੀ ਇੱਕ ਬੋਲਿਆ ਸੀ, ਇੱਕ ਸ਼ੇਰ ਖਾਨ ਮੁਹੰਮਦ ਮੁਸਲਮਾਨ, ਇਹ ਮਲੇਰਕੋਟਲੀਏ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ, ਨਾ ਕਰਿਓ ਪਾਪ, ਇਹ ਬੱਚਿਆਂ ਨੂੰ ਨੀਹਾਂ 'ਚ ਚਿਣੋਗੇ, ਇਹ ਕੌਮ ਵੱਖਰੇ ਕਿਸਮ ਦੀ ਹੈ, ਇਹ ਸਰਹੰਦ ਖਿੱਲਰ ਜਾਣਾ ਤੁਹਾਡਾ, ਇਹ ਸਭ ਕੁਝ ਖਤਮ ਹੋ ਜੂ, ਇਹ ਕੰਮ ਨਾ ਕਰਿਓ। ਉਹਨੇ ਹਾਅ ਦਾ ਨਾਅਰਾ ਮਾਰਿਆ, ਮਲੇਰਕੋਟਲਾ ਅੱਜ ਤੱਕ ਵਸਦਾ। ਗੁਰਮੁਖੋ, ਪਿਆਰ ਕੋਈ ਕਰਕੇ ਤੇ ਵੇਖੇ ਸਿੱਖਾਂ ਨੂੰ। ਇੱਕ ਹਾਅ ਦਾ ਨਾਅਰਾ ਮਾਰਨ ਵਾਲੇ ਦਾ ਸ਼ਹਿਰ ਅੱਜ ਤੱਕ ਵਸਦਾ, ਉਹਦੀ ਰਿਆਸਤ ਨੂੰ ਨਹੀਂ ਛੇੜਿਆ ਗਿਆ। ਇੱਕ ਵਾਰੀ ਤੂੰ ਹਾਅ ਦਾ ਨਾਅਰਾ ਮਾਰ, ਨਾਲ ਤੇ ਖੜ੍ਹ। ਬੰਦਾ ਬਹਾਦਰ ਵੇਲੇ ਲੜਿਆ ਮਲੇਰਕੋਟਲੀਆ ਨਵਾਬ, ਜਿਸ ਵੇਲੇ ਚੱਪੜ ਚਿੜੀ ਦਾ ਜੰਗ ਹੋਇਆ, ਛੱਪੜ ਚਿੜੀ, ਜਿਹਦਾ ਨਾਂ ਚੱਪੜ ਚਿੜੀ ਬਣਿਆ ਆ, ਸਾਡੇ ਨੇੜੇ ਹੈ। ਮਲੇਰਕੋਟਲੀਆ ਨਵਾਬ ਲੜਿਆ ਉੱਥੇ, ਪਰ ਉਹਨੇ ਇੱਕ ਵਾਰੀ ਕਿਹਾ ਸੀ ਬੱਚਿਆਂ ਨੂੰ ਨਹੀਂ ਮਾਰਨਾ ਚਾਹੀਦਾ, ਇਹਨਾਂ ਦਾ ਪਿਤਾ ਮਿਲੇਗਾ, ਬਦਲਾ ਲਵਾਂਗੇ, ਮੇਰਾ ਭਰਾ ਨਾਹਰ ਖਾਂ ਮਾਰਿਆ, ਚਮਕੌਰ ਮਰਿਆ ਮੇਰਾ ਭਰਾ, ਮੈਂ ਬਦਲਾ ਪਿਓ ਤੋਂ ਲਵਾਂਗਾ। ਬੱਚੇ ਮੈਂ ਇਹਨਾਂ ਦੇ ਮਾਰਨ ਦੇ ਹੱਕ 'ਚ ਨਹੀਂ, ਇਹਨਾਂ ਨੂੰ ਨੀਹਾਂ 'ਚ ਨਹੀਂ ਚਿਣਿਆ ਜਾਣਾ ਚਾਹੀਦਾ, ਗਲਤ ਹੋ ਰਿਹਾ ਦਰਬਾਰ ਵਿੱਚ। ਹਾਅ ਦਾ ਨਾਅਰਾ ਮਾਰੋ, ਨਾ ਕੁਝ ਕਰ ਸਕੋ, ਕਿਸੇ ਨਾਲ ਧੱਕਾ ਹੋਵੇ ਹਾਅ ਦਾ ਨਾਅਰਾ ਮਾਰੀਦਾ। ਹਾਅ ਦਾ ਨਾਅਰਾ ਮਾਰਿਆ, ਅੱਜ ਤੱਕ ਵਸਦਾ ਮਲੇਰਕੋਟਲਾ। ਸਿਰ ਤੇ ਚੱਕ ਲਿਆ ਉਹ ਨਵਾਬ ਨੂੰ ਵੀ ਤੂੰ ਹਾਅ ਦਾ ਨਾਅਰਾ ਮਾਰਿਆ, ਤੂੰ ਦਰਦ ਮਹਿਸੂਸ ਕੀਤਾ ਪੁੱਤ ਕਲਗੀਧਰ ਦੇ ਲਾਲਾਂ ਦਾ, ਉਹ ਪੁੱਤਰਾਂ ਦਾ ਦਰਦ ਮਹਿਸੂਸ ਕੀਤਾ ਮਲੇਰਕੋਟਲੀਏ ਨਵਾਬ ਨੇ। ਤੇ ਮਾਤਾ ਜੀ ਫਿਰ ਫਤਵਾ ਸੁਣਾਤਾ, ਉਹ ਆਂਹਦੇ ਨੇ ਨੀਹਾਂ 'ਚ ਚਿਣਨਗੇ। ਫਤਿਹ ਸਿੰਘ ਦੱਸਦਾ, ਮਾਤਾ ਜੀ ਕੱਲ੍ਹ ਨੂੰ ਆਂਹਦੇ ਸੀ ਨੀਹਾਂ 'ਚ ਚਿਣਨਗੇ। ਤੇ ਮਾਂ ਕਹਿੰਦੀ ਏ, ਪੁੱਤਰ ਨੀਹਾਂ 'ਚ ਹੀ ਚਿਣਨਗੇ, ਮਾਰ ਥੋੜ੍ਹਾ ਦੇਣਗੇ। ਨੀਹਾਂ 'ਚ ਚਿਣਨ ਨਾਲ ਕੋਈ ਮਰਦਾ ਨਹੀਂ ਪੁੱਤਰ, ਤੁਸੀਂ ਸਦਾ ਜਿਉਂਦੇ ਰਹੋਗੇ, ਆਤਮਾ ਸਦਾ ਹੀ ਅਮਰ ਹੈ। ਸਰੀਰ ਮਰਦਾ ਹੈ, ਇਹ ਤੇ ਆ ਦੰਦ ਮਰ ਗਏ, ਚਿਹਰੇ ਮਰ ਗਏ, ਵਾਲ ਕਾਲੇ ਮਰ ਗਏ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ ਹੇੜੇ ਮੁੱਤੀ ਧਾਰ, ਸੇ ਜਾਨੀ ਚੱਲ ਗਏ। ਇਹ ਮਰਦਾ ਸਰੀਰ ਤੇ ਪੁੱਤਰ ਨੀਹਾਂ 'ਚ ਚਿਣਨਗੇ, ਮਾਰ ਥੋੜ੍ਹਾ ਦੇਣਗੇ, ਨਹੀਂ ਮਰਦੇ ਤੁਸੀਂ। ਮਾਤਾ ਜੀ ਕੱਲ੍ਹ ਨੂੰ ਨੀਹਾਂ 'ਚ ਚਿਣਨਗੇ। ਮਾਤਾ ਨੇ ਇਦਾਂ ਘੁੱਟ ਕੇ ਕਲੇਜਾ ਨਾਲ ਲਾ ਲਿਆ, ਅੱਜ ਦੀ ਰਾਤ ਆਖਰੀ, ਉੱਤੇ ਹਵਾ ਪੈਂਦੀ ਹੈ, ਉੱਚਾ ਥਾਂ ਹੈ, ਕੋਈ ਗਰਮ ਕੱਪੜਾ ਨਹੀਂ, ਮੂੰਹ ਏਦਾਂ ਨੇੜੇ ਕਰਕੇ ਸਾਰੀ ਰਾਤ ਮਾਤਾ ਜੀ ਜਾਗਦੇ ਰਹੇ। ਤੇ ਉਦੋਂ ਫਿਰ ਫਤਿਹ ਸਿੰਘ ਨੇ ਆਖਿਆ, ਮਾਤਾ ਜੀ ਮੇਰਾ ਗਲਵੱਕੜੀ ਪਾਉਣ ਨੂੰ ਜੀ ਕਰਦਾ। ਦਾਦੀ ਅੰਮੀਏ, ਵੱਡਿਆਂ ਵੀਰਿਆਂ ਨੂੰ ਗਲਵੱਕੜੀ ਪਾਉਣ ਨੂੰ ਜੀ ਕਰਦਾ। ਭਰਾ ਯਾਦ ਆਉਂਦੇ ਆ ਵੱਡੇ। ਇਹ ਵੀ ਗੱਲ ਹੁੰਦੀ ਹੈ ਕਿਸੇ ਕਿਸੇ ਦੇ ਕਰਮਾਂ ਵਾਲੇ ਦੇ ਇਦਾਂ ਹੁੰਦਾ ਹੈ, ਵੱਡਾ 18 ਦਾ ਹੋਵੇ, ਛੋਟਾ 5 ਦਾ ਹੋਵੇ, ਇਹ ਕਿਤੇ ਕਿਤੇ ਹੁੰਦਾ ਹੈ। ਜੇ ਭੈਣ ਹੋਵੇ ਨਾ ਕੋਈ 18 ਸਾਲਾਂ ਦੀ ਤੇ ਭਰਾ ਹੋ ਜਾਏ, ਉਹ ਮਾਂ ਵਾਂਗੂ ਪਾਲਦੀ ਹੁੰਦੀ ਹੈ। ਕਈਆਂ ਦਾ ਭਰਾ ਹੁੰਦਾ ਹੈ, ਦੂਜਾ ਬੱਚਾ 12 ਸਾਲ ਛੋਟਾ, ਵੱਡਾ 12 ਸਾਲ, 15 ਸਾਲ ਦਾ ਫਰਕ ਹੁੰਦਾ ਕਈ ਨਿਆਣਿਆਂ ਦਾ। ਤੇ ਜੇ ਬੱਚੇ ਏਦਾਂ ਹੋਣ ਤੇ ਵੱਡੇ ਭਰਾ ਤੇ ਵੱਡੀਆਂ ਭੈਣਾਂ ਮਾਪਿਆਂ ਵਾਂਗੂ ਪਾਲਦੇ ਆ ਬੱਚਿਆਂ ਨੂੰ। ਵੱਡੀ ਭੈਣ ਕਈ ਵਾਰੀ ਮਾਂ ਬਣ ਜਾਂਦੀ ਹੈ, ਵੱਡਾ ਭਰਾ ਪਿਓ ਦੇ ਥਾਂ ਤੇ ਚੱਕੀ ਫਿਰਦਾ। ਅਜੀਤ ਸਿੰਘ ਹੋਣੀਂ ਫਤਿਹ ਸਿੰਘ ਨੂੰ ਬਹੁਤ ਖਿਡਾਉਂਦੇ ਸੀ, ਚੱਕੀ ਫਿਰਦੇ ਸੀ।
ਤੇ ਅੱਜ ਫਤਿਹ ਸਿੰਘ, ਹੁਣ ਗੁਰੂ ਗੋਬਿੰਦ ਸਿੰਘ ਤੇ ਕਦੀ ਕਦੀ ਗੋਦੀ ਚੱਕਦੇ ਸੀ, ਕਲਗੀਆਂ ਵਾਲੇ ਤੇ ਕਦੀ ਕਦੀ ਲਾਡ ਲਡਾਉਂਦੇ ਸੀ, ਪਰ ਫਤਿਹ ਸਿੰਘ ਨੂੰ, ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਅਜੀਤ ਸਿੰਘ ਤੇ ਜੁਝਾਰ ਸਿੰਘ ਬਹੁਤ ਖਿਡਾਉਂਦੇ, ਲਾਡ ਲਡਾਉਂਦੇ, ਘੋੜ ਸਵਾਰੀ ਕਰਦੇ। ਜਿਵੇਂ ਤੁਹਾਡੇ ਬੱਚੇ ਕਹਿੰਦੇ ਮੋਟਰਸਾਈਕਲ ਤੇ ਬਹਾ ਲੈ, ਟਰੈਕਟਰ ਤੇ ਬਹਾ ਲੈ, ਗੱਡੀ 'ਚ ਬਹਾ ਲੈ। ਕਹਿੰਦੇ ਬਾਬਾ ਅਜੀਤ ਸਿੰਘ ਨੂੰ ਫਤਿਹ ਸਿੰਘ ਕਹਿੰਦਾ ਹੁੰਦਾ ਸੀ, ਮੈਨੂੰ ਘੋੜੇ ਤੇ ਬਹਾ। ਉਹਨੂੰ ਗੇੜਾ ਕਢਾ ਕੇ ਲਿਆਉਂਦਾ ਸੀ ਅਜੀਤ ਸਿੰਘ। ਤੇ ਅੱਜ ਆਖਰੀ ਰਾਤ ਹੋਣ ਕਰਕੇ ਬੱਚੇ ਕਹਿੰਦੇ ਐ ਕਿ ਅੱਜ ਸਾਨੂੰ ਆਪਣੇ ਵੀਰਾਂ ਦੀ ਯਾਦ ਬੜੀ ਆਉਂਦੀ। ਮਾਂ ਆ ਸੁਣੋ।
ਕੱਲ੍ਹ ਸਭਾ 'ਚ ਪੇਸ਼ੀਆਂ ਆਖਰੀ ਨੇ, ਨਾਲ ਪਿਤਾ ਦੇ ਸੌਣ ਨੂੰ ਜੀ ਕਰਦਾ। ਕੱਲ੍ਹ ਸਭਾ 'ਚ ਪੇਸ਼ੀਆਂ ਆਖਰੀ ਨੇ,
ਹਾਂ,
ਨਾਲ ਪਿਤਾ ਦੇ ਸੌਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵੱਕੜੀ ਪਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵੱਕੜੀ ਪਾਉਣ ਨੂੰ ਜੀ ਕਰਦਾ।
ਇਹ ਸੱਚੀ ਹੁੰਦਾ ਹੈ, ਮਾਂ ਨਾ ਹੋਵੇ, ਪਿਓ ਨਾ ਹੋਵੇ, ਜਦੋਂ ਦੂਰ ਚਲੇ ਜਾਣ ਨਾ, ਫਿਰ ਗਲਵੱਕੜੀ ਪਾਉਣ ਨੂੰ ਜੀ ਕਰਦਾ ਹੈ। ਪਿਓ ਮਰ ਜਾਏ, ਮਾਂ ਮਰ ਜਾਏ, ਜਾਂ ਕੋਈ ਦੁਨੀਆ ਚੋਂ ਦਾਦਾ ਜੀ ਯਾਦ ਆ ਜਾਏ, ਕਦੇ ਕਦੇ ਜੀ ਕਰਦਾ ਗਲਵੱਕੜੀ ਪਾਈਏ। ਅਹਿਸਾਸ ਹੈ ਗੁਰਮੁਖੋ, ਫੀਲ ਹੈ। ਕੀ ਕਰੀਏ, ਰਹਿ ਨਹੀਂ ਹੁੰਦਾ। ਮੈਂ ਪਿੱਛੇ ਜਿਹੇ ਇੱਕ ਪ੍ਰਚਾਰਕ ਨੂੰ ਸੁਣਦਾ ਸੀ, ਕਹਿੰਦੇ ਸਟੇਜ ਤੇ ਪ੍ਰਚਾਰਕ ਰੋਂਦੇ ਐ, ਚੜ੍ਹਦੀ ਕਲਾ। ਚੜ੍ਹਦੀ ਕਲਾ ਸਿੱਖਾਂ ਦੀ ਕੋਈ ਨਹੀਂ ਖਤਮ ਕਰਨ ਲੱਗਾ, ਇਹ ਤੇ ਚੜ੍ਹਦੀ ਕਲਾ 'ਚ ਸਦਾ ਹੀ ਰਹਿੰਦੇ ਐ। ਇਹ ਤੇ ਪਿਆਰ ਜਗਾਉਣ ਦੀ ਲੋੜ ਐ। ਚੜ੍ਹਦੀ ਕਲਾ 'ਚ ਤੇ ਬਥੇਰੇ ਆ, ਕਾਇਮ ਤੇ ਬਥੇਰੇ ਆ, ਲੜਨ ਮਰਨ ਲਈ ਤੇ ਸਦਾ ਹੀ ਤਿਆਰ ਆ, ਜਗਾਉਣ ਦੀ ਤੇ ਪ੍ਰੇਮ ਲੋੜ ਹੈ ਨਾ।
ਘਾਟ ਸਾਡੇ 'ਚ ਇਮੋਸ਼ਨ ਪ੍ਰੇਮ ਦੀ ਹੈ। ਕੰਮ ਹੈ ਪ੍ਰਚਾਰਕਾਂ ਦਾ, ਲੜਨ ਮਰਨ ਵਾਲੇ ਤੇ ਹੈਗੇ ਹੀ ਆ, ਅੱਜ ਲੋੜ ਪਿਆਰ ਜਗਾਉਣ ਦੀ ਹੈ ਕਿ ਮਨ ਪਿਆਰ ਦਾ ਭਰੇ, ਪਿਆਰ ਦੇ ਵਿੱਚੋਂ ਸਿੱਖੀ ਨਿਕਲੇ, ਸਿੱਖੀ ਪਿਆਰ ਚੋਂ ਨਿਕਲੇ। ਤੇ ਕਰੀਏ ਕੀ, ਇਹ ਅਹਿਸਾਸ ਨੇ, ਇਹ ਫੀਲ ਹੈ, ਇਹ ਇਮੋਸ਼ਨ ਹੈ। ਜੇ ਨਹੀਂ ਤੇ ਅਸੀਂ ਬੰਦੇ ਹੀ ਕਾਹਦੇ ਹੋਏ? ਇਹ ਇਮੋਸ਼ਨ ਹੋਣੇ ਚਾਹੀਦੇ ਹੈ। ਜਿਨ੍ਹਾਂ ਦੇ ਨਹੀਂ ਜਾਗਦੇ ਜਗਾਓ, ਇਹ ਇਮੋਸ਼ਨ ਹੋਣੇ ਚਾਹੀਦੇ ਹੈ। ਲਓ ਪੜੋ।
ਤੁਰਨ ਲੱਗੇ ਤਾਂ ਕਿਲੇ ਤੋਂ ਆਖਦੇ ਸੀ,
ਹਾਂ ਪੜੋ।
ਤੁਰਨ ਲੱਗੇ ਤਾਂ ਕਿਲੇ ਤੋਂ ਆਖਦੇ ਸੀ, ਵੀਰ ਆਉਣਗੇ ਮਗਰ ਜ਼ਰੂਰ ਸਾਡੇ।
ਹਾਂ
ਮਾਰੂ ਉੱਠ ਕੇ ਜਰਾ ਨਜ਼ਰ ਉੱਚੀ,
ਹਾਂ
ਕਿਤੇ ਦਿਸਣ ਜੇ ਪਿਤਾ ਹਜੂਰ ਸਾਡੇ।
ਹਾਂ,
ਸੀਨੇ ਲੱਗ ਕੇ ਸੱਚੀਓ ਸ਼ਹਿਨਸ਼ਾਹ ਦੇ, ਬੜਾ ਨਿੱਘ ਹੰਢਾਉਣ ਨੂੰ ਜੀ ਕਰਦਾ।
ਗੁਰੂ ਗੋਬਿੰਦ ਸਿੰਘ ਦੇ ਸੀਨੇ ਲੱਗਣ ਨੂੰ ਆ ਪਿੱਛੇ ਫੋਟੋ ਲੱਗੀ ਹੈ। ਫਤਿਹ ਸਿੰਘ ਕਹਿੰਦਾ ਮੇਰਾ ਜੱਫੀ ਪਾਉਣ ਨੂੰ ਆਪਣੇ ਪਿਤਾ ਨੂੰ ਜੀ ਕਰਦਾ ਹੈ, ਕੱਲ ਅਸੀਂ ਚਲੇ ਜਾਣਾ, ਆਪਣੇ ਪਿਤਾ ਦੇ ਸੀਨੇ ਲੱਗਣ ਨੂੰ ਜੀ ਕਰਦਾ ਹੈ। ਹਾਂ,
ਸੀਨੇ ਲੱਗ ਕੇ ਸੱਚੀਓ ਸ਼ਹਿਨਸ਼ਾਹ ਦੇ,
ਵਾਹ ਵਾਹ,
ਬੜਾ ਨਿੱਘ ਹੰਢਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵੱਕੜੀ ਪਾਉਣ ਨੂੰ ਜੀ ਕਰਦਾ। ਚੰਗਾ ਭਲਾ ਹੈ ਪਤਾ ਅਜੀਤ ਜੀ ਨੂੰ।
ਕਹਿੰਦੇ ਅਜੀਤ ਨੂੰ ਪਤਾ ਤੇ ਹੈ ਵੱਡੇ ਨੂੰ ਕੀ
ਫਤਿਹ ਸਿੰਘ ਨੂੰ ਨੀਂਦ ਨਹੀਂ ਆਈ ਹੋਣੀ।
ਹਾਂ,
ਬੈਠੇ ਬਿਨਾ ਦਸ਼ਮੇਸ਼ ਦੀ ਗੋਦ ਅੰਦਰ।
ਵਾਹ ਵਾਹ ਵਾਹ।
ਜੋਰਾਵਰ ਨੇ ਚੂਰੀ ਨਹੀਂ ਖਾਈ ਹੋਣੀ। ਉਹਨਾਂ ਨਾਲ ਸ਼ਰਾਰਤਾਂ ਫੇਰ ਕਰਕੇ ਅੱਜ ਹੱਸਣ ਹਸਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ ਗਲਵੱਕੜੀ ਪਾਉਣ ਨੂੰ ਜੀ ਕਰਦਾ।
ਸੁਣੋ,
ਸੁਬ੍ਹਾ ਤੱਕ ਉਡੀਕਦੇ ਜਾਗ ਕੇ ਹਾਂ।
ਸੁਣ ਲਿਓ, ਕਹਿੰਦੇ ਸਵੇਰ ਤੱਕ ਵੇਟ ਕਰਦੇ ਆ,
ਨਾ ਉਹ ਫਿਰ ਵੀ ਆਏ ਤਾਂ ਰੁੱਸ ਜਾਣਾ। ਕਿਸੇ ਵੱਡੀ ਸਰਹੰਦ ਦੀ ਕੰਧ ਓਹਲੇ ਅਸੀਂ ਦੋਵਾਂ ਨੇ ਅੰਮੀਏ ਲੁਕ ਜਾਣਾ। ਭਾਈਆਂ ਬਿਨ ਨਹੀਂ ਲੱਗਦੇ ਸ਼ਗਨ ਚੰਗੇ,
ਵਾਹ ਵਾਹ।
ਨਾ ਹੀ ਸਿਹਰੇ ਸਜਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ ਗਲਵੱਕੜੀ ਪਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵੱਕੜੀ ਪਾਉਣ ਨੂੰ ਜੀ ਕਰਦਾ। ਤੁਰੇ ਆਉਂਦੇ ਸਿਪਾਹੀ ਨੇ ਉੱਠ ਮਾਏ, ਕਾਹਲੀ ਕਰਨੀ ਏ ਉਹਨਾਂ ਲੈ ਜਾਣ ਲੱਗੇ।
ਕਾਇਮ ਰਹੇ। ਕਹਿੰਦੇ ਮਾਤਾ ਹੱਸ ਹੱਸ ਜਾਨਾਂ ਵਾਰ ਗਏ, ਤੇਰੇ ਲਾਲ ਦੇ ਲਾਲ ਪਿਆਰੇ ਹੱਸ ਹੱਸ ਜਾਨਾਂ ਵਾਰ ਗਏ। ਮੂੰਹ ਚ ਉਂਗਲਾਂ ਲੈਂਦੇ ਸੀ ਸਾਰੇ, ਹੈਰਾਨ ਹੁੰਦੇ ਸੀ ਸਰਹੰਦ ਨਿਵਾਸੀ। ਇਤਿਹਾਸ ਬਣਾ ਗਏ। ਤੂੰ ਤੋਰਿਆ ਉੱਠੋ ਮੇਰੇ ਲਾਲ ਦਿਓ ਲਾਲ ਦੂਲਿਓ, ਕਾਇਮ ਕਰੋ ਜੱਗ ਤੇ ਮਿਸਾਲ ਦੂਲਿਓ। ਤੂੰ ਭੇਜਿਆ ਤਿਆਰ ਕਰਕੇ। ਫੇਰ ਕਹਿੰਦੇ ਐ ਸਿਪਾਹੀ ਇੰਨੇ ਨੂੰ ਆ ਗਏ, ਇਹਨਾਂ ਨੇ ਭੇਜਿਆ ਸੀ ਜਾਓ ਜਾ ਕੇ ਬੁੱਢੜੀ ਮਾਂ ਨੂੰ ਪੁੱਛੋ ਮੰਨਦੀ ਹੈ ਕਿ ਨਹੀਂ। ਬੇਬੇ ਇਸਲਾਮ ਕਬੂਲ ਹੈ, ਪੋਤੇ ਤੇਰੇ ਉਹ ਤੇ ਚਿਣ ਤੇ ਖਤਮ ਕਰਤੇ, ਤੂੰ ਦੱਸ ਤੇਰੀ ਕੀ ਸਲਾਹ ਹੈ? ਕਹਿੰਦੀ ਤੁਹਾਡੀ ਮੱਤ ਮਾਰੀ ਗਈ, ਜਿਹਦੇ ਪੋਤਿਆਂ ਨੂੰ ਨਹੀਂ ਡੁਲਾ ਸਕੇ ਮੈਨੂੰ ਡੁਲਾ ਲਓਗੇ? ਮੈਨੂੰ ਤੁਸੀਂ ਕੀ ਕਰ ਲਓਗੇ? ਤੁਹਾਨੂੰ ਪਤਾ ਹੈ ਜਦੋਂ ਕੋਈ ਮੈਨੂੰ ਪੁੱਛਦਾ ਨਾ ਨਾਂ ਕੀ ਹੈ, ਤੇ ਮੈਂ ਕਹਿੰਨੀ ਆ ਗੁਜਰੀ। ਪਤੀ ਦਾ ਨਾਂ ਗੁਰੂ ਤੇਗ ਬਹਾਦਰ, ਸਹੁਰੇ ਦਾ ਨਾਂ ਗੁਰੂ ਹਰਗੋਬਿੰਦ ਸਾਹਿਬ। ਤੇ ਜਦੋਂ ਕੋਈ ਮੈਨੂੰ ਪੁੱਛਦਾ ਨਾ ਤੇਰੀ ਔਲਾਦ ਕਿੰਨੀ ਹੈ, ਤੇਰੇ ਬੱਚੇ ਕਿੰਨੇ ਐ, ਉਦੋਂ ਮੈਂ ਕਹਿੰਨੀ ਆ ਇੱਕ ਪੁੱਤ ਦਿੱਤਾ ਰੱਬ ਨੇ, ਇੱਕ ਹੀ ਹੈ, 1.25 ਲੱਖ। ਤੇ ਜਦੋਂ ਲੋਕ ਪੁੱਛਦੇ ਐ ਤੇਰੇ ਪੁੱਤ ਦਾ ਨਾਂ ਕੀ ਹੈ, ਕਹਿੰਦੀ ਚੌੜੀ ਹੋ ਜਾਂਦੀ ਆ, ਉਦੋਂ ਮੈਂ ਕਹਿੰਨੀ ਆ ਮੇਰੇ ਪੁੱਤ ਦਾ ਨਾਂ ਹੈ ਗੋਬਿੰਦ ਸਿੰਘ। ਤੇ ਗੱਲ ਸੁਣ ਓਏ ਜਲਾਦਾ, ਓਏ ਤੁਰੇ ਆਏ ਸਿਪਾਹੀਓ, ਤੁਸੀਂ ਗੱਲ ਗੋਬਿੰਦ ਸਿੰਘ ਦੀ ਮਾਂ ਨਾਲ ਕਰਦੇ ਹੋ, ਤੁਸੀਂ ਮੈਨੂੰ ਪੁੱਛਣ ਆਏ ਹੋ ਵੀ ਇਸਲਾਮ ਚ ਆ ਜਾ। ਗੋਬਿੰਦ ਸਿੰਘ ਦੀ ਮਾਂ ਮੈਂ, ਤੁਹਾਨੂੰ ਕੀ ਲੱਗਦਾ ਮੈਨੂੰ ਇਸਲਾਮ ਚ ਲੈ ਜਾਓਗੇ? ਉਹ ਕਹਿੰਦੇ ਇਹਨੇ ਨਹੀਂ ਮੰਨਣਾ, ਕੀ ਕਰੀਏ? ਇਹ ਹੋਇਆ ਸੀ ਬੁਰਜ ਤੋਂ ਧੱਕਾ ਦੇ ਦਿਓ ਜੇ ਨਹੀਂ ਮੰਨਦੀ। ਤੇ ਕਈਆਂ ਇਤਿਹਾਸਕਾਰਾਂ ਨੇ ਲਿਖਤਾ ਮਾਤਾ ਨੇ ਬੁਰਜ ਤੋਂ ਛਾਲ ਮਾਰ ਲਈ। ਨਹੀਂ, ਬੱਚਿਆਂ ਨਾਲ ਉਹਨਾਂ ਨੇ ਘੱਟ ਨਹੀਂ ਕੀਤੀ, ਘੱਟ ਮਾਤਾ ਨਾਲ ਵੀ ਨਹੀਂ ਕੀਤੀ। ਬੁਰਜ ਤੋਂ ਧੱਕਾ ਦੇ ਕੇ ਮਾਤਾ ਗੁਜਰ ਕੌਰ ਨੂੰ ਥੱਲੇ ਸੁੱਟਿਆ। 80 ਸਾਲ ਦੀ ਉਮਰ ਵਿੱਚ ਉਹ ਮਾਂ ਗੁਰੂ ਗੋਬਿੰਦ ਸਿੰਘ ਨੂੰ ਜਨਮ ਦੇਣ ਵਾਲੀ ਕਲਗੀਧਰ ਦੀ ਮਾਂ, ਉਹ ਫਿਰ ਜਦੋਂ ਇਦਾਂ ਸਰੀਰ ਪਏ ਚੱਕ ਕੇ ਮਾਤਾ ਨੂੰ ਵੀ ਬੱਚਿਆਂ ਕੋਲ ਸੁੱਟਤਾ। ਸੇਠ ਅਮੀਰ ਸਿੱਖ ਭੱਜਿਆ ਆਇਆ, ਕਹਿੰਦਾ ਮੈਂ ਜਾਨ ਬਚਾਵਾਂ, ਮੈਂ ਕੀਮਤ ਦੇ ਦਿਆਂਗਾ। ਜਦੋਂ ਤੱਕ ਆਇਆ ਟੋਡਰਮੱਲ ਭਾਣਾ ਵਰਤ ਗਿਆ, ਬੱਚੇ ਸ਼ਹੀਦ ਹੋ ਗਏ। ਮੈਂ ਸੰਸਕਾਰ ਕਰਨਾ, ਮੈਂ ਏਦਾਂ ਰੁਲਣ ਨਹੀਂ ਦੇਣੇ। ਵਜੀਦੇ ਨੂੰ ਕਹਿੰਦਾ ਜੋ ਕਹਿੰਦਾ, ਜਿੰਨਾ ਪੈਸਾ ਕਹਿੰਦਾ ਮੈਂ ਦੇਣਾ, ਬੱਚੇ ਨਹੀਂ ਰੁਲਣ ਦੇਣੇ। ਤੇ ਵਜੀਦਾ ਕਹਿਣ ਲੱਗਾ ਜੇ ਜਗ੍ਹਾ ਖਰੀਦਣੀ ਆ ਤੇ ਧਰਤੀ ਤੇ ਸੋਨਾ ਵਿਛਾ ਦੇ, ਮੋਹਰਾਂ ਵਿਛਾ ਦੇ। ਫੇਰ ਆ ਜੋਤੀ ਸਰੂਪ ਵਾਲੀ ਜਗ੍ਹਾ ਜ਼ਿਮੀਂਦਾਰ ਦੀ ਸੀ, ਖਰੀਦੀ। ਕਹਿੰਦੇ ਐ ਧਰਤੀ ਤੇ ਸੋਨਾ ਮੋਹਰਾਂ ਵਿਛਾ ਕੇ, ਸਿੱਕੇ ਸਿੱਧੇ ਰੋਕ ਦੇ ਰੱਖ ਕੇ ਉਹਨੇ ਜਗ੍ਹਾ ਖਰੀਦੀ। ਸੋਨਾ ਵਿਛਾ ਕੇ, ਮੋਹਰਾਂ ਵਿਛਾ ਕੇ ਅੱਜ ਤੱਕ ਦੁਨੀਆ 'ਚ ਨਾ ਕੋਈ ਜਗ੍ਹਾ ਵਿਕੀ ਹੈ ਤੇ ਨਾ ਕਿਸੇ ਨੇ ਖਰੀਦੀ ਹੈ। ਇਹ ਜਗ੍ਹਾ ਜੋਤੀ ਸਰੂਪ। ਤੇ ਉੱਥੇ ਇਹਨੇ ਤਿਆਰੀ ਕੀਤੀ ਚੰਦਨ ਦੀ ਚਿਖਾ। ਇਤਿਹਾਸਕਾਰ ਕਹਿੰਦੇ ਨੇ ਇਹਨੇ ਚੰਦਨ ਦੀ ਚਿਖਾ ਬਣਾਈ ਸੀ, ਚੰਦਨ ਦੀਆਂ ਲੱਕੜਾਂ ਮੰਗਾ ਕੇ ਚਿਖਾ ਬਣਾਈ, ਜਗ੍ਹਾ ਖਰੀਦ ਲਈ। ਫਿਰ ਹੁਣ ਸਰੀਰ ਚੱਕਣੇ ਐ, ਮੋਤੀ ਰਾਮ ਦਾ ਟੱਬਰ ਨਾਲ ਲੱਗਾ, ਉਹਦੇ ਮੋਤੀ ਰਾਮ ਲੱਗਾ, ਉਹਦੀ ਘਰ ਵਾਲੀ ਲੱਗੀ, ਉਹਦੀ ਮਾਂ ਗਈ ਨਾਲ। ਬਾਅਦ ਚ ਕੋਹਲੂ ਪੀੜੇ ਗਏ ਐ ਪਰ ਨਾਲ ਤੁਰੇ। ਦੋ ਮਜ਼ਦੂਰ ਲਏ, ਬਬਾਨ ਚੁੱਕਿਆ ਮਾਤਾ ਗੁਜਰ ਕੌਰ ਦਾ ਤੇ ਬਾਬਾ ਜੋਰਾਵਰ ਸਿੰਘ ਨੂੰ ਸੇਠ ਟੋਡਰਮੱਲ ਨੇ ਕੱਲੇ ਨੇ ਚੱਕਿਆ ਹੱਥਾਂ ਦੇ ਉੱਤੇ। ਸੁੱਤਾ ਪਿਆ ਨਿਆਣਾ, ਜਦੋਂ ਨਾ ਐਦਾਂ ਕਈ ਚੱਕ ਲੈਂਦੇ ਐ, ਸੁੱਤਾ ਪਿਆ ਨਿਆਣਾ ਉੱਤੇ ਕੱਪੜਾ ਪਾ ਕੇ ਸੇਠ ਟੋਡਰਮੱਲ ਨੇ ਬਾਬਾ ਜੋਰਾਵਰ ਸਿੰਘ ਨੂੰ ਚੱਕਿਆ ਤੇ ਬਾਬਾ ਫਤਿਹ ਸਿੰਘ ਨੂੰ ਉਹਦੀ ਘਰ ਵਾਲੀ ਬੀਬੀ ਨੇ ਚੱਕਿਆ। ਇੱਕ ਬੰਦਾ ਨਾਲ ਨਹੀਂ ਤੁਰਿਆ। ਕੱਲ ਦਾ ਦਿਨ ਹੈ, ਪਰ ਆ ਕੇ ਵੇਖ ਲੈ ਸਰਹੰਦ ਦੇ ਸੂਬਿਆ। ਓਏ ਉਦੋਂ ਕਹਿੰਦਾ ਸੀ ਕੋਈ ਨਹੀਂ ਤੁਰਿਆ, ਅੱਜ ਵੇਖ ਨਗਰ ਕੀਰਤਨ ਆ ਕੇ ਸਵੇਰੇ ਵੇਖੀ, ਸਵੇਰੇ ਵੇਖੀ। ਇਹ ਔਲਾਦ ਨਾਦੀ ਪੁੱਤ ਹੈ ਗੁਰੂ ਗੋਬਿੰਦ ਸਿੰਘ ਦੇ। ਕਲਗੀਆਂ ਵਾਲੇ ਦੋ ਤਰ੍ਹਾਂ ਦੇ ਪੁੱਤ ਹੁੰਦੇ ਐ, ਇੱਕ ਬਿੰਦੀ ਪੁੱਤਰ ਜਿਹੜੇ ਸਰੀਰ ਤੋਂ ਪੈਦਾ ਹੁੰਦੇ ਐ, ਇੱਕ ਨਾਦੀ ਪੁੱਤਰ ਹੁੰਦੇ ਐ ਜਿਹੜੇ ਸ਼ਬਦ ਤੋਂ ਪੈਦਾ ਹੁੰਦੇ ਐ, ਜਿਹੜੇ ਬੋਲਾਂ ਤੋਂ ਪੈਦਾ ਹੁੰਦੇ ਐ, ਜਿਹੜੇ ਪਿਆਰ ਤੋਂ ਪੈਦਾ ਹੋ ਜਾਂਦੇ ਐ। ਇਹ ਨਾਦੀ ਪੁੱਤਰ ਹੈ ਖਾਲਸਾ, ਕਲਗੀਆਂ ਵਾਲੇ ਦੇ ਪਿਆਰ ਚੋਂ ਪੈਦਾ ਹੋਇਆ। ਕਿਤੇ ਥੋੜੇ ਅੜਿੱਕੇ ਆਏ ਐ ਗੁਰਮੁਖੋ, ਪਰ ਅੱਜ ਤੱਕ ਤੁਰੇ ਫਿਰਦੇ ਆ, ਜਕਾਰੇ ਲਾਉਂਦੇ ਫਿਰਦੇ ਆ, ਲੰਗਰ ਲਾਉਂਦੇ ਫਿਰਦੇ ਆ। ਇਹ ਕਲਗੀਆਂ ਵਾਲੇ ਦੀ ਕਿਰਪਾ ਹੀ ਹੈ ਸਾਡੇ ਤੇ। ਹੁਣ ਨੂੰ ਤੇ ਰੁਲ ਖੁਲ ਜਾਂਦੇ, ਕਿੱਡੇ ਪੰਜਾਬ ਤੋਂ ਕਿੱਡਾ ਕੁ ਰਹਿ ਗਿਆ।
ਕਿਹੜੇ ਕਿਹੜੇ ਪਾਣੀਆਂ ਦੇ ਮਸਲੇ, ਕਦੇ ਕੋਈ, ਕਦੇ ਕੋਈ, ਕਦੇ ਕੋਈ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਨੇ, ਨਿੱਤ ਨਸ਼ਿਆਂ ਦਾ ਦਰਿਆ ਪੰਜਾਬ 'ਚ ਤੁਰਿਆ ਫਿਰਦਾ ਹੈ। ਪੰਜਾਬ ਨੂੰ ਬਦਲਣ ਵਾਸਤੇ ਖੁੰਬਾਂ ਵਾਂਗੂ ਇੱਥੇ ਗੁਰੂ ਪੈਦਾ ਹੋਏ ਐ। ਕਲਗੀਆਂ ਵਾਲੇ ਨੂੰ ਕਲਗੀਆਂ ਵਾਲੇ ਨਾਲੋਂ ਤੋੜਨ ਲਈ ਤਰ੍ਹਾਂ ਤਰ੍ਹਾਂ ਦੇ ਬਾਬੇ ਰੰਗ ਬਰੰਗੇ ਪੰਜਾਬ 'ਚ ਪੈਦਾ ਹੋਏ ਐ। ਪਰ ਫੇਰ ਵੀ ਤੁਰੇ ਫਿਰਦੇ ਆ, ਫੇਰ ਵੀ ਸਾਹ ਲਈ ਜਾਂਦੇ ਆ, ਫੇਰ ਵੀ ਬਾਲਟੀਆਂ ਚੱਕੀ ਫਿਰਦੇ ਆ, ਫੇਰ ਵੀ ਬਾਜੇ ਵਜਾਉਂਦੇ ਫਿਰਦੇ ਆ, ਫੇਰ ਵੀ ਜੈਕਾਰੇ ਲਾਉਂਦੇ ਫਿਰਦੇ ਆ। ਜੇ ਫੇਰ ਵੀ ਸਰਵਾਈਵ ਕਰ ਰਹੇ ਆ ਤੇ ਇਹ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਹੈ। ਉਹ ਫੇਰ ਵੀ ਕੈਨੇਡਾ ਵਰਗੇ ਦੇਸ਼ਾਂ 'ਚ ਜਾ ਕੇ ਏਡੇ ਏਡੇ ਝੰਡੇ ਝੁਲਾਤੇ ਅਸੀਂ, ਅਮਰੀਕਾ ਦੀ ਧਰਤੀ ਦੇ ਉੱਤੇ ਵੱਡੇ ਵੱਡੇ ਝੰਡੇ ਝੁਲਾਤੇ। ਸਾਰੇ ਬਿਜ਼ਨਸਾਂ ਦੇ ਵਿੱਚ ਜਾ ਕੇ ਵੇਖੋ ਪੰਜਾਬੀ ਹੈ, ਕਿੱਥੇ ਕਿੱਥੇ ਜਾ ਕੇ ਤੁਸੀਂ ਮਿਹਨਤਾਂ ਕਰਕੇ ਤਰੱਕੀਆਂ ਕੀਤੀਆਂ। ਇਹ ਜਿਹੜੀ ਮਿਹਨਤ ਕਸ਼ ਲੋਕ ਬਾਬੇ ਨੇ ਹਲ ਗੁਰੂ ਨਾਨਕ ਨੇ ਵਾਹਿਆ, ਇਹ ਉਹਦੀ ਕੀਮਤ ਹੈ। ਮਿਹਨਤੀ ਸਿੱਖ, ਮਿਹਨਤੀ ਕਾਮੇ, ਕਾਮੇ ਮਿਹਨਤ ਕਰਨ ਵਾਲੇ ਲੋਕ, ਜਜ਼ਬਾਤੀ ਲੋਕ, ਇਮੋਸ਼ਨਲ ਲੋਕ, ਪਿਆਰ ਦੇ ਭਰੇ, ਜਾਨ ਤੱਕ ਵਾਰ ਦਿੰਦੇ ਆ। ਕੋਈ ਇਹਨਾਂ ਨੂੰ ਪਿਆਰ ਤੇ ਕਰੇ, ਕੋਈ ਹਾ ਦਾ ਨਾਰਾ ਤੇ ਮਾਰੇ, ਉਹਨੂੰ ਭੁੱਲਦੇ ਹੀ ਨਹੀਂ ਫਿਰ। ਕੋਈ ਜੀ ਆਇਆਂ ਕਵੇ ਤੇ ਸਹੀ, ਕੋਈ ਗਲਵੱਕੜੀ ਪਾਏ ਤੇ ਸਹੀ, ਕੋਈ ਇਹਨਾਂ ਨੂੰ ਪਿਆਰ ਕਰੇ ਤੇ ਸਹੀ, ਜਾਨਾਂ ਤੱਕ ਵਾਰ ਦਿੰਦੇ ਆ।